ਰੋਟੀਆਂ ਪੱਠਾ ਬੜੀ ਗਲਤੀ ਨਾਲ ਉਹ ਰਹਿ ਗਿਆ।
ਲੈ ਆਓ ਬਈ, ਕਰੋ ਸ਼ੌਂਕ ਬਾਪੂ ਜੀ ਵਾਲੇ ਕਬੂਤਰਾਂ ਦਾ, ਠੀਕ ਹੈ, ਜਿਹੜੇ ਆ ਹੁਣ ਅੱਗੇ ਛੱਡਣ ਵਾਲੇ ਨੇ।
ਦੋ ਮਹੀਨੇ ਮੈਂ ਕੋਈ ਕਰਦੇ ਨਹੀਂ ਕੱਲ੍ਹ ਦਾ ਵਿਚਾਰੇ ਕੀ ਇਹਦਾ।
ਠੀਕ ਹੈ, ਕਰ ਲਓ ਸ਼ੌਂਕ ਵੀਰੇ ਸਾਰੇ ਕਬੂਤਰਾਂ ਦਾ, ਬਾਪੂ ਨਿੰਗ ਜੀ ਵਾਲੇ। ਠੀਕ ਹੈ, ਬਾਪੂ ਸੰਤੋਖ ਸਿੰਘ ਨਿੰਗ ਘਰਾਂਗਣਾ, ਨੀਲੇ ਲਾਲ ਰੱਤੇ ਬਈ।
ਇਹ ਨਾਰਾ ਵੱਡੇ ਪਾਲੇ ਹੋਏ ਪਾਲੇ ਹੋਏ ਨੇ
ਠੀਕ ਹੈ ਬਈ, ਇਹ ਆਪਣੇ ਬਾਜੀਆਂ ਵਾਲੇ ਆ ਬਈ ਮਾਦੀ ਜਿਹੜੇ ਮੇਨ ਕਬੂਤਰ ਆਪਣੇ।
ਉਹਨਾਂ ਵੱਡੇ ਨਾਰ ਨੇ। ਇਹ ਸਾਲੇ ਰਹਿ ਗਏ ਪੱਠੇ ਕੁਛ ਉਹ ਵੱਡੇ ਨਾਰ ਨੇ ਬੱਚੇ ਵਾਲੇ ਨੇ ਸਾਰੇ ਨਸਲ ਦਸ ਗਿਆਰਾਂ ਨਸਲਾਂ ਨੇ ਮੰਨ ਲਓ ਪੁਰਾਣੀਆਂ ਉਹੀ ਚੀਜ਼ਾਂ।
ਠੀਕ ਠੀਕ ਹੈ ਬਈ, ਠੀਕ ਹੈ ਬਈ ਜੀ, ਠੀਕ ਹੈ ਬਈ। ਸਮਝ ਗਏ ਆਪਾਂ, ਜਿਵੇਂ ਆਹ ਡੱਬਿਆਂ 'ਚ ਹੋ ਗਿਆ ਚਿੱਟੀ ਕੰਨੀ ਆ ਨੀਲਾ ਜਿਹਾ।
ਹਾਂ,
ਠੀਕ ਹੈ ਬਈ,
ਬਾਪੂ ਦੇ ਰੰਗ ਮੰਗਣ ਲਾਏ ਨੇ, ਬਸ ਲੋਕ ਚਿੱਟੇ ਨਾਲ ਨੇ
ਸਹੀ ਗੱਲ ਆ ਬਈ।
ਨਾ ਚਲਾ ਦੋ।
ਲੈ ਬਈ ਕਰ ਲਓ, ਦੇਖ ਲਓ ਵੀਰੇ ਕਬੂਤਰ ਦਾ ਕਰੋ ਸ਼ੌਂਕ ਬਾਪੂ ਨਿੰਗ ਜੀ ਵਾਲਿਆਂ ਦਾ।
ਉਹ ਪਹਿਲਾਂ ਕਿ ਮੀਂਹ ਪੈ ਗਿਆ ਨਾ, ਫਿਰ ਫਿਰ ਉਹ
ਲੈ ਵੀਰੇ ਇੱਕ ਉਹ ਦੇਖੋ ਬਈ,
ਮੀਂਹ ਖਰਾਬ ਹੋ ਗਿਆ। ਮੀਂਹ ਤੇ ਕੋਈ
ਕਰੋ ਸ਼ੌਂਕ
ਹਾਂ ਹੁਣ ਜਾ ਹਾਂ ਨਹੀਂ ਹੋਇਆ ਪਰਸੋਂ ਚਾਰ ਵਜੇ ਦਾ ਤੇ ਸਾਰੇ ਵਿੱਚ ਬੈਠੇ ਕਿ ਬੰਦ ਛੱਡ ਦੋ ਜਾ ਹਾਂ ਹਾਂ ਫਿਰ ਬਾਅਦ ਦਾ ਮਾਰ ਚਲੋ ਤਾਂ
ਬਾਪੂ ਨਿੰਗ ਵਾਲੇ ਵੀਰੇ ਕਬੂਤਰਾਂ ਦਾ। ਆਹ ਦੇਖੋ ਬਈ। ਲਓ ਬਈ ਅੱਗੇ ਕਰਾਉਣਾ ਸ਼ੌਂਕ
ਆ ਪਾਲੇ ਫੜਾ ਖੋਲ
ਦੂਜੇ ਖੁੱਡੇ ਦਾ। ਇਹ 'ਚ ਕੀ ਨੇ ਬਈ?
ਇਹ ਜੀ ਵੱਡੇ ਨੇ ਉਹ ਪਾਲੇ ਹੋਏ ਨੇ
ਇਹ ਵੀ ਵੱਡੇ ਨੇ ਸਾਰੇ। ਠੀਕ ਹੈ ਬਈ। ਲੈ ਬਈ ਕਰੋ ਸ਼ੌਂਕ, ਸਾਰੇ ਵੱਡੇ ਕਬੂਤਰ ਹੈ ਬਾਈ ਜੀ ਵਾਲੇ, ਬਾਪੂ ਜੀ ਵਾਲੇ। ਇਹ ਜੋੜਿਆਂ ਵਾਲੇ ਆ ਬਈ ਸਾਰੇ ਕਬੂਤਰ।
ਦਾ ਵੀ ਨਾ ਵਿੱਚ ਪੱਠੇ ਵੀ ਨੇ ਪੁਰਾਣੇ ਵੀ ਹੁੰਦੇ, ਡਾਂ ਬੂਟ ਵੀ ਆਉਂਦੇ ਪੁਰਾਣਾ ਕਬੂਤਰ ਜਿਹੜਾ ਮਰਜ਼ੀ ਅੱਗੇ ਲਾ ਲਓ।
ਡਾ ਵੀ ਲਾ ਲਓ ਬਈ। ਠੀਕ ਹੈ, ਲੈ ਕਰੋ ਸ਼ੌਂਕ ਬਈ। ਕਾਲ ਅੱਖੇ ਬਈ।
ਉਹ ਮੈਂ ਕਿੰਨੀ ਪਾਉਣੇ ਆ ਨਾਲ
ਠੀਕ ਹੈ ਬਈ। ਲੈ ਬਈ ਕਰੋ ਨੀਲੇ ਦਾ ਸ਼ੌਂਕ ਨੀਚੇ ਬੈਠੇ ਦਾ। ਦਾੜੀ ਵਾਲੇ ਬਈ ਡੱਬੇ ਨੀਲੇ, ਕਰੋ ਬਈ ਜਮਾ ਨੀਲੇ ਦਾ ਸ਼ੌਂਕ।
ਨਵੇਂ ਘਰ ਜੇ ਨਵਾਂ ਪਾਉਣਾ ਨਵਾਂ ਪਾਉਣਾ ਚਲੋ ਕਿਤੇ ਜੋਤੀ ਆ ਗਈ
ਮੋਜੇ ਬਈ,
ਅੰਦਰ ਬੈਠੀ। ਇਹ ਉਹ ਹੀਟ ਤੇ ਸੀ, ਮੈਂ ਫਿਰ ਉਹ ਬੰਦ ਰੱਖੀ। ਉਹ ਸਵਾਣੀ ਸਾਡੀ ਕੁਦਰੇ ਕਰੀ ਜਾਣ ਕਿਆ ਬਾਕੀ ਚੱਲੀ ਚੱਲੀ
ਕਾਲ ਅੱਖੇ ਬਈ ਬਾਪੂ ਜੀ ਵਾਲੇ,
ਉਹ ਮੋਟਾ ਹੁੰਦਾ ਉਹ ਜਰਮਨ ਹੈ ਇਹ ਕਰਾ ਕੇ ਕਰੀ ਨਾ ਨਾ ਕਿਆ ਨਾ ਜੋਤੀ
ਸ਼ਾਹ ਅੱਖੇ ਬਈ ਬਾਪੂ ਜੀ ਵਾਲੇ, ਕਰੋ ਸ਼ੌਂਕ।
ਉਹਦੇ ਕੋਲ ਆਇਆ ਸੁੱਤੇ ਉਹਦੇ ਕੋਲ ਮੇਰੇ ਕੋਲ ਜਾਣਾ ਸੀ, ਮੈਂ ਸਮੈਲ ਲੱਗ ਗਈ।
ਕਰੋ ਬਈ ਕਬੂਤਰ ਦਾ ਸ਼ੌਂਕ, ਬਾਪੂ ਨਿੰਗ ਕਰਾਂਗਣਾ ਜੀ ਦੇ।
ਬਾਕੀ ਮੇਰੇ ਨਾਲ ਬਾਬਾ ਸੀ
ਸਾਰੇ ਕਬੂਤਰ ਬਈ ਰਾਗਟੀ ਹੈ, ਪੂਰੇ ਡਾਵੇ ਫੁੱਲ।
ਕੱਲ੍ਹ ਵੀ ਗਿਆ ਸੀਗਾ, ਅੱਜ ਪਹਿਲਾਂ ਕਰ ਟ੍ਰਾਇਲ ਦੇਣ ਨੂੰ।
ਕਰੋ ਬਈ ਸ਼ੌਂਕ।
ਅੱਜ ਨਹੀਂ ਜਾਣਾ, ਕੱਲ੍ਹ ਨੂੰ ਹੈ। ਠੀਕ ਹੈ, ਦੂਆ ਲੱਗਣਾ। ਹਾਂ, ਬੱਚੇ ਜਿਹੜੇ ਲਿਆ ਕੇ ਰੋਕੇ, ਹਾਂ, ਬੱਚੇ ਜਿਹੜੇ ਲਿਆ ਕੇ ਰੋਕੇ
ਆਹ ਵਾਲੇ ਬਈ। ਠੀਕ ਹੈ। ਲੈ ਬਈ ਆ ਬੱਚੇ ਆ ਸਾਰੇ ਜਿਹੜੇ ਰੋਕੇ ਇਸ ਵਾਰ, ਮਾਰੀ ਛੱਡਣਗੇ ਹੁਣ ਦੋ ਹਜ਼ਾਰ ਛੱਬੀ 'ਚ।
ਨਹੀਂ ਛੱਡਣੇ।
ਦੋ ਹਜ਼ਾਰ ਛੱਬੀ ਵਾਲੇ ਆ ਬਈ ਸਾਰੇ ਉੱਡਣ ਵਾਲੇ। ਆ ਬੈਠੇ ਆ ਬਈ ਡੱਬੇ ਬਾਪੂ ਜੀ ਵਾਲੇ, ਕਰੋ ਸ਼ੌਂਕ। ਉਹ ਬੈਠਾ ਬਈ ਦੇਖੋ ਨੀਲਾ, ਨੀਲਾ ਕਹੋਗੇ ਗੋਲਾ ਕਹੋਗੇ ਬਈ।
ਹਾਂ,
ਆਹ ਕਰੋ ਬਈ ਸਰ ਦੇਖੋ ਡ- ਡੱਬੇ ਦਾ।
ਉਹ ਮੌਨ ਮਤਲਬ ਮਤਲਬ ਬਿਲਕੁਲ
ਆਹ ਦੇਖੋ ਬਾਈ ਸ਼ਿਲਤ ਬਈ ਜਮਾ ਪਤਲੇ ਪਿੰਡੇ ਦਾ, ਚਿੱਟੀਆਂ ਦਾ, ਕਾਲੀ ਨੋਕ ਦਾ।
ਉਹ ਕੋਈ ਨਹੀਂ ਹੁੰਦੇ, ਤਾਕਤ ਵੀ ਦੂਗਾ। ਇੱਕ ਤਾਕਤ ਵਾਲਾ ਹੋ ਗਿਆ, ਇੱਕ ਹਾਈਵੇ ਵਾਲਾ ਹੋ ਗਿਆ ਚੁਆਰਕਾ ਬਾਵੜਿੰਗ ਵਾਲਾ ਹੋ ਗਿਆ, ਉਹ ਮੜਕ ਤਿੰਨੇ ਮਿਲ ਕੇ
ਲੈ ਬਈ ਆਹ ਦੇਖੋ ਕਾਲ ਕੰਤਾ।
ਵਧੀਆ ਫੁੱਲ ਬਣਾ
ਆਹ ਕਰੋ ਚੈੱਕ ਲਾਲ ਬਈ।
ਉਹ ਸਾਡੀ ਨੇ ਡੱਬਾ
ਬਈ ਆ ਜਿਹੜੇ ਲਾਲ ਆ ਇਹ ਕਿੰਨਾ ਚੋਂ ਬਈ?
ਇਹ ਡੱਬੇ ਨੇ ਕੱਢੇ ਨਾ ਲਾਲ ਜੀ ਨਾ, ਇਹ ਬਘਿਆੜ ਦੇ ਬਾਬੇ ਸਿੰਘ ਵਾਲਾ ਲਾਲ ਚ ਕੁੱਤੇ ਵਾਲੇ ਹੁੰਦੇ ਜਿਆਦਾ ਭੈਣੇ ਜੀ ਦੂਜੇ ਦੂਜੇ ਵਾਲੇ ਕਹਿੰਦੇ ਉਹਨੂੰ ਬਾਬੇ ਧੰਨੇ ਦੇ ਮੇਲ
ਇਹ ਡੱਬਿਆਂ ਦਾ ਬਈ। ਹਾਂ ਠੀਕ ਹੈ, ਬਘਿਆੜ। ਠੀਕ ਹੈ ਜੀ। ਕਰੋ ਵੀਰੇ ਸ਼ੌਂਕ ਬਘਿਆੜ ਕਬੂਤਰਾਂ ਦਾ ਬਾਪੂ। ਠੀਕ ਹੈ ਜੀ।
ਨਾੜੀ ਦਾ ਡੱਬਾ
ਦਿਖਾਈ ਜਾਂਦਾ।
ਉਹ ਤਾਂ ਥੱਲੇ ਪੱਠੇ ਤੋਂ ਲੱਗਣਾ ਹੈਗਾ ਯਾਰ, ਲੱਗਣਾ ਵਧੀਆ ਸਾਡੀਆਂ।
ਕਰੋ ਵੀਰੇ
ਮੇਰੇ ਤਾਂ ਦੋ ਹੀ ਰਹਿ ਗਏ ਨੇ ਪਹਿਲਾਂ।
ਮੋਜੇ ਬਈ।
ਹਾਂ, ਦੋ ਹੀ ਡੱਬੇ ਰਹਿ ਗਏ। ਇੰਨੀ ਵਾਧੂ ਆ ਉਹਨਾਂ ਨੇ ਨੌ ਮਗਣਾ ਪਾਈ।
ਲੋ ਬਈ
ਅੱਜ ਕਬੂਤਰੀਆਂ ਆ ਗਈਆਂ ਪਿੱਛੇ।
ਆ ਵੱਡੇ ਕਬੂਤਰੀਆਂ ਬਈ ਸਾਰੀਆਂ।
ਹੁਣ ਵੱਡੇ ਕਬੂਤਰ ਇੱਕ ਦੋ ਬਾਪਾ ਅੰਦਰ ਤੱਕ ਅੰਦਰ ਅੰਦਰ
ਲੈ ਬਈ।
ਦੋ ਤਿੰਨ ਵੱਡੇ ਕਬੂਤਰ ਨੇ ਪੁਰਾਣੇ ਤੀਹ ਸਾਲ ਦੇ, ਵੱਡੀਆਂ ਕਬੂਤਰੀਆਂ ਇਹ ਆਡੇ ਬਹਿੰਦੇ ਨੇ ਤਾਂ ਉਹ ਵੀ ਪੁਰਾਣੇ।
ਠੀਕ ਹੈ ਬਈ, ਠੀਕ ਹੈ। ਲੈ ਬਈ ਕਰੋ ਸ਼ੌਂਕ ਭੂਰਿਆਂ ਦਾ ਬਈ। ਸਾਰੇ ਕਹਿੰਦੇ ਭੂਰੇ ਬਈ, ਆਹ ਨੇ ਭੂਰੇ।
ਆਹ ਭੂਰਾ ਵੱਡਾ ਹੈ, ਕਾਲ ਤੇ ਵੱਡਾ ਹੈ, ਹਾਂ, ਇਹ ਗੋਲਾ ਵੱਡਾ ਡੱਬਾ।
ਇਹ ਵੱਡਾ ਕਬੂਤਰ ਆ ਬਈ। ਠੀਕ ਠੀਕ।
ਇਹ ਵੱਡੇ ਕਬੂਤਰ ਨੇ।
ਲੈ ਬਈ
ਜਿਵੇਂ ਕਾਲੀ ਚੀਨੀ ਲੰਗੜੀ ਆ ਗਈ
ਠੀਕ ਹੈ ਬਈ। ਆ ਕਿੰਨਾ ਹੈ ਵੀਰੇ?
ਹੈ, ਇਹ ਬਗੈਰ ਚੋਂ ਕਾਲੀ ਚੀਨੀ ਚੀਨੀ ਵਾਲੀ ਜਿੱਤੀ ਬਹਿਣੀਆਂ ਦਿੱਤੀ ਇਹ।
ਆਹ ਕਾਲੀ ਚੀਨੀ। ਠੀਕ ਹੈ ਬਈ, ਕਰੋ ਸ਼ੌਂਕ। ਇਹ ਕਬੂਤਰੀ ਬਈ।
ਹਾਂ, ਇਹ ਸਭ ਜਾਣਦੇ ਨੇ।
ਠੀਕ ਹੈ ਬਈ, ਕਰ ਲਓ ਸ਼ੌਂਕ। ਕਬੂਤਰੀ ਬਈ ਖੜਨੀ ਦੇਖੋ।
ਇਹ ਉਹ ਕਾਲ ਸਿਰ ਪੱਟੇ ਕੱਢਦੀ ਸੀ, ਹੁਣ ਉਹ ਖੁਰਾਕ ਪਾਉਂਗਾ, ਪਰ ਵਿੱਚ ਦੋ ਵਿੱਚ ਲਾਉਣਗੇ ਕੁਛ ਜੇ ਭੱਜ ਗਏ।
ਠੀਕ ਹੈ ਬਈ, ਕਰੋ ਸ਼ੌਂਕ ਬਈ।
ਇਹ ਤਾਂ ਉਮਰ ਹੋ ਗਈ ਉਹਨਾਂ ਦੀ, ਜਦੋਂ ਦੇ ਨਿਆਣੇ।
ਨਹੀਂ ਨਹੀਂ
ਅੰਦਰ ਬਣਾ ਕਬੂਤਰੀ ਅੰਦਰ ਨੇ
ਆਜੋ ਬਈ। ਲੈ ਬਈ ਕਰੋ ਸ਼ੌਂਕ। ਦੇਖੋ ਬਈ ਪੂਰੇ। ਲੈ ਬਈ ਤੁਸੀਂ ਕਰਾਓ ਮੱਖਣ ਬਈ ਸ਼ੌਂਕ ਕਬੂਤਰਾਂ ਦਾ।
ਅੰਦਰ ਅੰਦਰ ਕਰਨਾ ਮੈਂ ਦਾਣੇ ਪਏ ਵਿੱਚ
ਆਜੋ ਬਈ। ਲੈ ਬਈ ਚੱਕੋ ਰੱਤੇ ਨੀਲੇ, ਕਰੋ ਸ਼ੌਂਕ ਮੌਜੇ ਬਈ,
ਬਈ ਕਿਹੜਾ ਜੋ ਫਿਰ ਸੌਖਾ ਰਹਿੰਦਾ।
ਕਰੋ ਸ਼ੌਂਕ
ਹੁਣ ਕੋਈ ਬੈਠ ਨਹੀਂ ਮੰਨਦਾ, ਹੁਣ ਤੋਂ ਹੀਟ ਚੰਗੀ ਹੈ।
ਮੌਜੇ ਬਈ, ਨੀਲੇ ਡੱਬੇ।
ਹਾਂ ਬਣ ਕੇ ਉਹ ਫਿਰ ਡੰਡੇ ਨੇ ਖੁਰਪੀਆਂ ਪੱਟਦੀਆਂ
ਆਹ ਕਰੋ ਬਈ ਸ਼ੌਂਕ।
ਜੰਮਿਆ।
ਉਹ ਦੇਖੋ ਬਈ ਬਘਿਆੜ, ਕਾਲਾ ਬਘਿਆੜ, ਕਾਲਾ ਚੀਨਾ ਤੇ ਲਾਲ ਚੀਨਾ।
ਹਾਂ
ਕਰ ਲਓ ਬਈ ਸ਼ੌਂਕ।
ਪਤਾ ਫੌਜੀਆਂ ਘਰ ਪਤਾ ਨਹੀਂ ਕਈ ਸਫਾਈ ਕਰੇ ਲੋਕ ਬਣੀ ਕਰਦੇ ਦੇਖੇ ਕਰਦੇ ਉਹ ਮਾਰ
ਲੈ ਬਈ ਕਰੋ ਸ਼ੌਂਕ। ਵੱਡੀਆਂ ਕਬੂਤਰੀਆਂ ਬਈ ਇਹ।
ਝਾੜੂ ਮਾਰਨ ਵਾਲਾ ਹੋ ਰਿਹਾ ਤਾਂ ਹੀ ਬਾਹਲਾ ਨਹੀਂ ਪਤਾ।
ਤੇ ਬਈ ਕਰਾਉਣੇ ਹੋਰ ਕਬੂਤਰਾਂ ਦੇ ਸ਼ੌਂਕ ਵੀ ਬਾਈ ਜੀ ਵਾਲੇ ਡੱਬਿਆਂ ਦਾ।
ਆ ਜਾ ਇਹ ਅੱਜ ਧਰਨੇ ਹੈ ਨਹੀਂ ਸੀ, ਪਤਾ ਨਹੀਂ ਪਾਲ ਲਾਂਦੇ ਇੱਕ ਜੇ ਪਾਲ ਲੂਗੀ।
ਲੈ ਬਈ ਦੇਖ ਲਓ, ਖੜ ਜਾਓ। ਇਹ ਜੇ ਇੱਕ ਕਬੂਤਰੀ ਹੈ ਬਈ ਆ ਬਘਿਆੜਾ।
ਇਹ ਵੀ ਕਹਿਣਾ ਨਹੀਂ ਇੱਕ ਜੋੜਾ ਰਹਿ ਗਿਆ ਆਪਣੇ ਕੋਲ, ਇਹਨੂੰ ਵਧਾ ਲੂੰਗਾ ਇਹਨੂੰ।
ਆਹ ਲਓ ਬਈ ਕਰੋ ਸ਼ੌਂਕ ਪੂਰੇ ਬਈ ਬਘਿਆੜਾਂ ਵਾਲੇ।
ਹੂੰ ਆਪ ਕਹਿਣਾ ਪੂਰੇ ਕੱਢੇ ਹੋਏ ਨੇ, ਲੋਕ ਪੀਲੇ ਪੀਲੇ ਕਹਿੰਦੇ ਨੇ, ਆਪਾਂ ਭੂਰੇ ਕਹਿੰਦੇ ਨੇ।
ਸਹੀ ਗੱਲ ਆ ਬਈ।
ਉਹ ਹਿੰਦੀ 'ਚ ਪੀਲੇ ਕਹਿੰਦੇ, ਉਹ ਪੀਲੇ ਤਾਂ ਸਾਡੇ ਕੋਲ ਹੈ ਨਹੀਂ, ਪਰ ਖੱਟੇ ਤਾਂ ਸਾਡੇ ਕੋਲ ਕਿਸੇ ਕੋਲ
ਲੈ ਬਈ ਕਰੋ ਅੱਖਾਂ ਚੈੱਕ ਪੂਰੇ ਕਬੂਤਰ,
ਇਹ ਆਪਣੇ ਕੋਲ ਬਰਾਬਰ ਘੰਟੇ ਉੱਡੇ ਹੋਏ
ਬੱਚੇ ਕੱਢ ਰੱਖੇ ਆ
ਲੜ ਬਣੇ ਕਿਤੇ ਮਸਾ ਨੇ ਉਹ ਕਿਹੜਾ ਜੋ ਲੱਗਣਾ ਹੈਗਾ ਹੁੰਦਾ।
ਬਾਪੂ ਨੇ।
ਅੱਛਾ ਚਲ ਮੈਂ ਫਿਰ ਦੋ ਦੋ ਕੱਢ ਲਓ, ਜੇ ਪਲ ਗਿਆ ਤਾਂ ਜੇ ਕੱਢ ਲਿਆ ਫਿਰ ਪਾਲ ਲਾਂਗੇ।
ਹੋਰ ਕਰਾਉਣੇ ਬਈ ਸ਼ੌਂਕ ਥੱਲੇ ਕਬੂਤਰਾਂ ਦਾ, ਬਾਪੂ ਜੀ ਵਾਲੇ ਡੱਬਿਆਂ ਦਾ।
ਆਹ ਫੌਜੀ ਵਾਲਾ ਕੱਢੀ ਆ, ਆਹ ਫੌਜੀ ਧਮੋਟ ਵਾਲੀ, ਫੌਜੀ ਧਮੋਟ, ਫੌਜੀ ਧਮੋਟ ਵਾਲੀ ਕਬੂਤਰੀ
ਠੀਕ ਹੈ ਬਈ, ਫੌਜੀ ਧਮੌਟ ਵਾਲੇ ਚੋਂ ਹੈ ਕਬੂਤਰੀ ਬਈ।
ਇਹਨੂੰ ਉੱਚਾ ਕੱਢਿਆ। ਆਹ ਚੀਨੀ ਪੁੰਨੂ ਵਾਲੀ ਆ ਥੱਲੇ, ਪੁੰਨੂ ਵਾਲੇ ਨੇ ਇੱਕ ਨੀਲਾ ਕੱਢਿਆ, ਇੱਕ ਕਾਲਾ ਕੱਢਿਆ।
ਲੈ ਬਈ ਕਰੋ ਸ਼ੌਂਕ ਪੁੰਨੂ ਵਾਲੇ ਕਬੂਤਰ ਬਈ, ਬੱਚੇ ਪਾਲੀ ਜਾਂਦੀ ਹੈ ਕਬੂਤਰੀ ਜੰਟੇ ਵਾਲੇ ਤੇ ਪੁੰਨੂ ਵਾਲਿਆਂ ਚੋਂ ਆ।
ਇਹ ਪੁੰਨੂ ਵਾਲੀ ਕਬੂਤਰੀ ਆ, ਇਹ ਜੰਟਾਂ ਦੀ ਪੁੰਨੂ ਵਾਲੀ ਦੀ ਆਹ ਹਜ਼ਾਰ ਵਾਲੀ ਹੈ।
ਤੇ ਆਹ ਇਹਦੇ ਬਈ ਬੱਚੇ ਆ।
ਮੇਰੇ ਕੋਲ ਕੱਢ ਲਓ ਨਾ ਗਿੱਜਣਗੇ, ਆਪਾਂ ਬਰੀਡ ਰੋਕ ਲਾਂਗੇ। ਨਹੀਂ ਤਾਂ ਪਹਿਲੇ ਹੀ ਪਾੜ ਦੇਣੀ ਮੈਂ ਤਾਂ।
ਕਰ ਲਓ ਸ਼ੌਂਕ ਬਈ ਕਬੂਤਰੀ ਦਾ।
ਲਾ ਲੈਣਾ ਤਾਂ ਕੀ ਉਹ ਆਪਣਾ।
ਨਾ ਕਰਦੇ ਕੁਝ ਨਹੀਂ। ਉੱਡੇ ਜ਼ਿਆਦਾ ਸੀ।
ਅੱਛਾ ਅੱਛਾ।
ਆ ਉਸ ਤਰ੍ਹਾਂ ਪੁਰਾਣੇ ਸਮੇਂ ਹਜ਼ਾਰ ਦਾ ਵਿਕਿਆ ਸੀਗਾ।
ਆਹ ਬੱਚੇ ਆ ਬਈ ਇਹਦੇ।
ਇਹ ਜੰਟੇ ਘਰੋਂ ਆਏ ਨੇ ਆਪਣੇ ਬਰਗਾੜੀਓਂ।
ਅੱਛਾ ਅੱਛਾ।
ਜੰਟੇ ਘਰੋਂ ਜਾ ਕੇ ਇਹ ਕਬੂਤਰ ਰੰਗ ਕਰਾਂਗੇ ਇਹਨਾਂ ਦਾ।
ਲੈ ਬਈ, ਹਜ਼ਾਰ ਵਾਲੀ ਕਬੂਤਰੀ ਬਈ,
ਜਦੋਂ ਉਹਨਾਂ ਨੂੰ ਖਰਾਬ ਕਰ ਦਿੰਦੇ ਨੇ ਮਾਮਾ, ਇਹਨਾਂ ਨੂੰ ਫਾਈਬਰ ਲਾਵਾਂਗੇ, ਉਹਨਾਂ ਦੇ ਗਲ ਕੇ ਪੱਤਰ।
ਕਰ ਲਓ ਸ਼ੌਕ।
ਜਿਹੜੇ ਉਹ ਆਉਂਦੇ ਸੀ ਜਵਾਕ ਜਿਹੇ, ਹੁਣ ਆਉਣੋਂ ਹਟ ਗਏ ਉਹ।
ਆਉਂਦੇ ਆ ਉਹਨੂੰ ਗਏ ਹੋਣਗੇ।
ਲੈ ਬਈ, ਕਰੋ,
ਉਹ ਕਹਿੰਦੇ ਕੰਮ ਕਿਉਂ
ਸਾਫ਼ ਸਫਾਈ ਤਾਂ ਸਾਫ਼ ਸਫਾਈ ਤਾਂ ਵਧੀਆ ਕਰ ਲੈਂਦੇ।
ਹਜ਼ਾਰ ਵਾਲੇ ਕਬੂਤਰ ਆ ਬਈ ਇਹ।
ਨਾ ਕਰ ਦਿੰਦੇ ਨੇ।
ਹੁਣ ਦੀਂਦੀ ਆ ਬਈ ਕਲੀਅਰ। ਇਹ ਨੇ ਹਜ਼ਾਰ ਵਾਲੇ ਤੇ ਆ ਇਹਦੇ ਬੱਚੇ ਆ ਬਈ,
ਮਤਲਬ ਹੋਇਆ ਪਰਸੋਂ ਦਵਾਈ ਲਾਵਾਂਗੇ, ਸਾਰਿਆਂ ਨੂੰ ਦਵਾਈ ਲਾਵਾਂਗੇ। ਪੀਜੀ ਫਿੱਟ ਲਾ ਦਾਂਗੇ ਸਾਰਿਆਂ ਨੂੰ।
ਬੱਚੇ ਕੱਢ ਰੱਖੇ ਆ।
ਦਵਾਈ ਲਾ ਕੇ ਚੰਗੀ ਖੁਰਾਕ ਪਾਵਾਂਗੇ। ਮੋਟਰਸਾਈਕਲ ਬੋਰੀ ਲਿਆਵਾਂਗੇ।